ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਨਵਜੋਤ ਸਿੰਘ ਸਿੱਧੂ ਕਾਂਗਰਸੀ ਲੀਡਰ ਕਾਫੀ ਹਮਲਾਵਰ ਨਜ਼ਰ ਆ ਰਹੇ ਨੇ। ਨਵਜੋਤ ਸਿੰਘ ਸਿੱਧੂ ਨੇ ਪੰਜਾਬ ਦੇ ਵਿੱਚ ਮਾਈਨਿੰਗ ਦਾ ਮੁੱਦਾ ਚੁੱਕਿਆ ਹੈ। ਇਸ ਮਾਈਨਿੰਗ ਨੂੰ ਲੈ ਕੇ ਉਹਨਾਂ ਨੇ ਐਨਜੀਟੀ ਤੱਕ ਵੀ ਪਹੁੰਚ ਕੀਤੀ ਹੈ, ਸ਼ਿਕਾਇਤ ਦਰਜ ਕਰਵਾਈ ਹੈ, ਜਿਸ ਤੋਂ ਬਾਅਦ ਐਨਜੀਟੀ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਹੈ। ਤੇ ਹੁਣ ਇੱਕ ਵਾਰ ਫਿਰ Navjot Sidhu ਨੇ ਕੁਝ ਵੀਡੀਓਜ਼ ਸਾਂਝੀਆਂ ਕੀਤੀਆਂ ਨੇ, ਜਿਨ੍ਹਾਂ ਬਾਰੇ ਉਹ ਦੱਸਦੇ ਨੇ ਕਿ ਇਹ ਸਮਾਣਾ ਦੇ ਪਿੰਡ ਕੰਗਰੌਲੀ ਦੀਆਂ ਨੇ ਤੇ ਕਹਿੰਦੇ ਸਮਾਣਾ ਦਾ ਜਿਹੜਾ ਹਲਕਾ ਹੈ ਉਹ ਕਿਹੜੇ ਵਿਧਾਇਕ ਸਾਹਿਬ ਦਾ ਹੈ, ਕੁਐਸਚਨ ਮਾਰਕ ਛੱਡਿਆ। ਸਭ ਨੂੰ ਪਤਾ ਹੈ ਕਿ Chetan Singh Jauramajra ਹੋਰਾਂ ਦਾ ਉਹ ਹਲਕਾ ਹੈ ਤੇ ਇਸ ਤੋਂ ਪਹਿਲਾਂ ਉਹਨਾਂ ਨੇ ਚੇਤਨ ਸਿੰਘ ਜੌੜਾ ਮਾਜਰਾ ਦੀ ਸਟੋਨ ਕ੍ਰਸ਼ਰ ਦੇ ਜਿਹੜੇ ਮਾਲਕ ਨੇ ਉਹਦੇ ਨਾਲ ਵੀ ਇੱਕ ਤਸਵੀਰ ਸਾਂਝੀ ਕੀਤੀ ਸੀ, ਅਖਬਾਰ ਦੀ ਕਟਿੰਗ ਸਾਂਝੀ ਕੀਤੀ ਸੀ, ਤਾਂ ਉਦੋਂ ਵੀ ਮਾਮਲਾ ਕਾਫੀ ਗਰਮਾ ਗਿਆ ਸੀ। ਤੇ ਹੁਣ Navjot Sidhu ਨੇ ਸਮਾਣਾ ਦੇ ਇਲਾਕੇ ਦੀ ਦੱਸੀ ਜਾ ਰਹੀ ਹੈ ਵੀਡੀਓ ਸਾਂਝੀ ਕੀਤੀ ਹੈ। ਇਸ ਵੀਡੀਓ ਦੇ ਵਿੱਚ ਟਿੱਪਰ ਚੱਲਦੇ ਹੋਏ ਨਜ਼ਰ ਆ ਰਹੇ ਨੇ। ਇਸ ਵੀਡੀਓ ਦੇ ਵਿੱਚ ਮਾਈਨਿੰਗ ਹੋ ਰਹੀ ਹੈ, ਮਸ਼ੀਨ ਚੱਲ ਰਹੀ ਹੈ। ਤੇ ਅੱਗੇ Navjot Sidhu ਲਿਖਦੇ ਨੇ ਕਿ ਦਿਨ ਦਿਹਾੜੇ ਗੈਰ ਕਾਨੂੰਨੀ ਮਾਈਨਿੰਗ ਚੱਲ ਰਹੀ ਹੈ, ਨਿਯਮਾਂ ਨੂੰ ਛਿੱਕੇ ਤੇ ਟੰਗਿਆ ਜਾ ਰਿਹਾ ਹੈ। 20 ਫੁੱਟ ਵਾਲਾ ਜਿਹੜਾ ਨਿਯਮ ਆ ਡੂੰਘੇ ਵਾਲਾ, ਉਹਨੂੰ ਪੂਰਾ ਤਾਕ ਦੇ ਉੱਤੇ ਰੱਖ ਦਿੱਤਾ ਗਿਆ ਹੈ, ਜਿਸ ਦਾ ਅਸਲ ਭਰਾ ਹੁਣੇ-ਹੁਣੇ ਨਵੇਂ ਟਿੱਪਰ ਲੈ ਕੇ ਆਇਆ। ਇਹ ਜੋ ਪਬਲਿਕ ਹੈ ਸਭ ਜਾਣਤੀ ਹੈ। ਯਾਨੀ ਕਿ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਨਿਸ਼ਾਨਾ ਮਾਈਨਿੰਗ ਮੰਤਰੀ Chetan Singh Jauramajra ਦੇ ਉੱਤੇ ਸਾਧ ਦਿੱਤਾ ਹੈ। ਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਜਿਹੜੀ ਪੋਸਟ ਪਾਈ ਸੀ, ਜਿਹਦੇ ਵਿੱਚ ਉਹਨਾਂ ਨੇ ਸਟੋਨ ਕ੍ਰਸ਼ਰ ਕੰਪਨੀ ਦੇ ਮਾਲਕ ਦੀ ਤਸਵੀਰ ਸਾਂਝੀ ਕੀਤੀ ਸੀ, ਜਿਹਦੇ ਪੁੱਤਰ ਦਾ ਵਿਆਹ ਸੀ ਤੇ Chetan Singh Jauramajra ਉਸ ਵਿਆਹ ਦਾ ਹਿੱਸਾ ਬਣੇ ਸੀ, ਯਾਨੀ ਕਿ ਉੱਥੇ ਮਹਿਮਾਨ ਦੇ ਵਜੋਂ ਪਹੁੰਚੇ ਸੀ। ਤਾਂ ਉਦੋਂ ਵੀ Navjot Sidhu ਨੇ ਪੋਸਟ ਪਾਈ ਸੀ, ਕਹਿੰਦੇ ਜਿੱਥੇ ਹੁੰਦੀ ਹੈ ਪਾਬੰਦੀ ਮਾਈਨਿੰਗ ਦੀ, ਉੱਥੇ ਮੰਤਰੀ ਦੇ ਬੰਦੇ ਮਾਈਨਿੰਗ ਕਰਦੇ ਨੇ। ਮਾਨਯੋਗ ਹਾਈ ਕੋਰਟ ਤੇ ਐਨਜੀਟੀ ਦੇ ਹੁਕਮਾਂ ਦੀ ਕੌਣ ਪਰਵਾਹ ਕਰੇ? ਵੱਡੇ ਸਵਾਲ ਉਹਨਾਂ ਨੇ ਉੱਥੇ ਵੀ ਖੜੇ ਕੀਤੇ ਸੀ। ਜਦੋਂ ਮੰਤਰੀ ਦੀ ਹੋਵੇ ਸਲਾਹ, Chetan Singh Jauramajra ਦੀ ਤਸਵੀਰ ਸਾਂਝੀ ਕਰਦਿਆਂ ਉਹਨਾਂ ਨੇ ਵੱਡੇ ਨਿਸ਼ਾਨੇ ਸਾਧ ਦਿੱਤੇ ਸੀ ਤੇ ਕਹਿੰਦੇ ਮਾਨਯੋਗ ਐਨਜੀਟੀ 'ਚ ਸ਼ਿਕਾਇਤ ਕਰਨ ਤੋਂ ਬਾਅਦ 7 ਸਟੋਨ ਕ੍ਰੈਸ਼ਰਾਂ ਨੂੰ ਬੰਦ ਕਰਨਾ ਰੂਪਨਗਰ ਜ਼ਿਲ੍ਹੇ 'ਚ ਪ੍ਰਮਾਣ ਹੈ ਕਿ ਭਗਵੰਤ ਮਾਨ ਸਰਕਾਰ ਡਰੀ ਹੋਈ ਹੈ। ਤੇ ਅੱਗੇ ਉਹ ਲਿਖਦੇ ਨੇ, ਤੇ ਮਾਈਨਿੰਗ ਮਾਫੀਆ ਨੂੰ ਪਹਿਲਾਂ ਸ਼ਹਿ ਦੇ ਰਹੀ ਸੀ ਤੇ ਮਾਈਨਿੰਗ ਮੰਤਰੀ ਦਾ ਮਾਈਨਿੰਗ ਮਾਫੀਆ ਦੇ ਘਰ ਜਾਣਾ ਸਰਕਾਰ ਦੀ ਮਾਫੀਆ ਨਾਲ ਸਾਂਠ ਗਾਂਠ ਨੂੰ ਸਿੱਧ ਕਰਦਾ ਹੈ। ਕੁੱਲ ਮਿਲਾ ਕੇ Navjot Sidhu ਇੱਕ ਵਾਰ ਫਿਰ ਪੰਜਾਬ ਸਰਕਾਰ ਦੇ ਉੱਤੇ ਹਮਲਾਵਰ ਹੁੰਦੇ ਨਜ਼ਰ ਆ ਰਹੇ ਨੇ। ਮਾਈਨਿੰਗ ਦਾ ਮੁੱਦਾ ਉਹਨਾਂ ਨੇ ਚੁੱਕਿਆ ਹੈ, ਵੀਡੀਓਜ਼ ਸਾਂਝੀਆਂ ਕਰ ਦਿੱਤੀਆਂ ਨੇ ਜਿੱਥੇ ਮਾਈਨਿੰਗ ਚੱਲ ਰਹੀ ਹੈ। ਤੇ Chetan Singh Jauramajra ਜੋ ਮਾਈਨਿੰਗ ਮੰਤਰੀ ਨੇ, ਇਸ ਤੋਂ ਪਹਿਲਾਂ ਮੀਤ ਹੇਰ ਹੋਰਾਂ ਦੇ ਕੋਲੇ ਮਹਿਕਮਾ ਸੀਗਾ, ਜਿਸ ਤੋਂ ਬਾਅਦ ਇੱਧਰ ਆ ਗਿਆ। ਪਿੱਛੇ ਜੇ ਬਿਆਨ ਦਿੱਤਾ ਸੀਗਾ ਜੌੜਾ ਮਾਜਰਾ ਨੇ ਕਿ ਅਸੀਂ ਕਾਫੀ ਕਮਾਈ ਕਰ ਲਈ ਹੈ, ਤਾਂ ਉਦੋਂ ਵੀ ਵਿਰੋਧੀਆਂ ਨੇ ਕਿਹਾ ਸੀਗਾ ਕਿ ਤੁਸੀਂ 20,000 ਕਰੋੜ ਰੁਪਈਆ ਕਮਾਉਣ ਦੀ ਗੱਲ ਕੀਤੀ ਸੀ ਕਿ ਅਸੀਂ ਮਾਈਨਿੰਗ ਚੋਂ ਕਮਾਵਾਂਗੇ, ਤਾਂ ਜੋ ਪੰਜਾਬ ਦੇ ਵਿੱਚ ਲਗਾਇਆ ਜਾ ਸਕੇ, ਪਰ ਤੁਹਾਡਾ ਜਿਹੜਾ 2 ਸਾਲਾਂ ਦਾ ਅੰਕੜਾ ਹੈ ਉਹ ਕੁਝ ਵੀ ਨਹੀਂ ਹੈਗਾ, ਬਹੁਤ ਘਾਟਾ ਪੈ ਰਿਹਾ, ਨਜਾਇਜ਼ ਮਾਈਨਿੰਗ ਚੱਲ ਰਹੀ ਹੈ, ਘਰ ਭਰੇ ਜਾ ਰਹੇ ਨੇ। ਤਾਂ ਇਹੋ ਜਿਹੇ ਸਵਾਲ ਵਿਰੋਧੀਆਂ ਨੇ ਲਗਾਤਾਰ ਚੁੱਕੇ ਸੀ। ਹੁਣ Navjot ਸਿੰਘ ਸਿੱਧੂ ਨੇ Chetan Singh Jauramajra ਦੇ ਉੱਤੇ ਨਿਸ਼ਾਨੇ ਸਾਧੇ ਨੇ, ਸੂਬਾ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਨੇ। ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਜਾਂ ਸਰਕਾਰ ਦੇ ਨੁਮਾਇੰਦੇ ਜਾਂ ਸੰਬੰਧਿਤ ਮੰਤਰੀ ਸਾਹਿਬ Navjot ਸਿੰਘ ਸਿੱਧੂ ਨੂੰ ਕੀ ਜਵਾਬ ਦਿੰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।